ਸੂਹੀ ਮਹੱਲਾ ਪੰਜਵਾਂ।
ਗੁਰੂ ਘਰ ਨੇੜੇ ਗੜ੍ਹੀ ਸਾਹਿਬ, ਸਮਾਣਾ ਮੰਡੀ ਦੇ।
ਵੇਦ ਪੁਰਾਨ ਪੁਕਾਰਨ ਪੋਥੀਆਂ।
ਅੰਮ੍ਰਿਤ ਵੇਲੇ ਦਾ ਹੁਕਮਨਾਮਾ।
ਨਾਮ ਬਿਨਾ ਸਭ ਕੂੜ ਗਾਲ੍ਹੀ ਹੋਛੀਆਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਨਾਮ ਬਿਨਾ ਸਭ ਕੂੜ ਗਾਲ੍ਹੀ ਹੋਛੀਆਂ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਹੋਏ ਮਲ ਹੰਕਾਰ ਸਰ ਪਰਨਿਆ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੋ ਆਖਰੀ ਔਰ ਪਹਿਲਾ ਮੌਕਾ ਮਿਲਾ ਹੈ ਜੀਵਨ। ਸੇਵਾ ਨਾਲ ਮਨ ਸੁੱਚਾ ਹੁੰਦਾ ਹੈ, ਜਿਵੇਂ ਭਾਂਡੇ ਮਾਂਜੇ ਜਾਂਦੇ ਹਨ। ਸਰੀਰ ਨਾਲ ਸਾਬਣ ਨਾਲ ਸਾਫ਼ ਹੁੰਦਾ ਹੈ, ਪਾਣੀ ਨਾਲ ਨਿਰਮਲ ਹੁੰਦਾ ਹੈ। ਮੈਲੇ ਕੱਪੜੇ ਵਸਤਰ ਸਾਬਣ ਨਾਲ ਧੋਏ ਜਾਂਦੇ ਹਨ। ਸੋ ਨਾਮ ਨਾਲ ਮਨ ਮੈਲਾ ਹੈ। ਮਨ ਮੈਲੇ ਕਰਕੇ ਸਾਰਾ ਪਿੱਟ ਸਿਆਪਾ ਹੈ, ਦੁਖੀ ਹਾਂ। ਦੁੱਖ ਦਾ ਇਲਾਜ ਕਰਨਾ ਪਏਗਾ, ਫਿਰ ਸੁੱਖ ਮਿਲੇਗਾ। ਸੋ ਮਨ ਕਦੀ ਬੁੱਢਾ ਨਹੀਂ ਹੁੰਦਾ, ਮਨ ਦੀ ਬਹੁਤ ਤਾਕਤ ਹੈ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਉੱਪਰ ਹੈ ਖੋਪਰੀ, ਇਹਦੇ ਚ ਡਰਾਈਵਰ ਬੈਠਾ ਹੈ ਮਨ। ਸੋ ਜੋ ਕਥਾ ਕੀਰਤਨ ਸੁਣਿਆ, ਸਤਸੰਗ ਕੀਤੀ, ਅੰਦਰ ਸੂਖਮ ਸਰੀਰ ਹੈ, ਉਹਦੇ ਵਿੱਚ ਹੈ ਸਭ ਕੁਛ ਪਿਆ ਹੋਇਆ। ਕਾਰ ਸੇਵਾ, ਕਾਰ ਸੇਵਾ ਕੀ ਹੈ? ਜੋ ਲਗਾਤਾਰ ਚੱਲਦੀ ਹੈ।
ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਸੁੱਖਾਂ ਦਾ ਇਲਾਜ ਕਰਾਂਗੇ ਆਪਣੇ ਆਪ, ਦੁੱਖਾਂ ਦਾ ਜਦੋਂ ਇਲਾਜ ਕਰਾਂਗੇ, ਆਪਣੇ ਆਪ ਸੁੱਖ ਆਉਣਗੇ। ਤੱਤ ਸਾਰ ਤੱਕ ਜਾਣਾ ਪਏਗਾ। ਜੇ ਕੂਕਰ ਕਿੱਲਾਂ ਤੇ ਬੈਠਾ ਹੈ, ਚੌਂ ਚੌਂ ਕਰੇਗਾ, ਹਾਏ ਹਾਏ ਕਰੇਗਾ। ਜ਼ਿੰਦਗੀ ਇੱਕ ਜਨਮ ਲੈਣਾ ਹੈ, ਇੱਕ ਜ਼ਿੰਦਗੀ ਕੱਟਣੀ ਹੈ, ਇੱਕ ਜੀਵਨ ਜੀਣਾ ਹੈ। ਚੰਗੇ ਮਾਤਾ ਪਿਤਾ ਦੇ ਸੰਸਕਾਰ, ਸਮਾਜ ਦੇ ਚੰਗੇ ਸੰਸਕਾਰ, ਇਹ ਸਾਨੂੰ ਉੱਤਮ ਬਣਾ ਦੇਣਗੇ। ਅਸੀਂ ਸਭ ਤੋਂ ਉੱਚਾ ਬਣਨਾ ਚਾਹੁੰਦੇ ਹਾਂ, ਨਹੀਂ, ਗੁਰਬਾਣੀ ਮੁਤਾਬਕ ਕਸਵੱਟੀ ਤੇ ਲਾਈਏ, ਤੂੰ ਸਭ ਤੋਂ ਨੀਚਾ ਹੈ। ਜਿਹੜਾ ਕਹਿੰਦਾ ਮੈਨੂੰ ਉੱਚਾ ਹਾਂ, ਮੈਂ ਸਭ ਤੋਂ ਉੱਚਾ ਹਾਂ, ਗੁਰਬਾਣੀ ਮੁਤਾਬਕ ਉਹ ਸਾਰਿਆਂ ਤੋਂ ਨੀਵਾਂ ਹੈ। ਭਲਾ ਭਲਾ ਜਿਹੜਾ ਕਹਾਉਂਦਾ ਹੈ, ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਪਦੇਸ਼ ਦਿੰਦੇ ਹਨ, ਭਲਾਈ ਉਹਦੇ ਨਿਕਟ ਵੀ ਨਹੀਂ। ਇਹ ਮਨ ਕਦੀ ਬੁੱਢਾ ਨਹੀਂ ਹੁੰਦਾ। ਹੰਕਾਰ ਬੁੱਢਾ ਹੁੰਦਾ ਨਹੀਂ। ਸਰੀਰ ਹੈ ਦੀ ਕਮਜ਼ੋਰੀ ਆਉਂਦੀ ਹੈ, ਬੁਢਾਪਾ ਆਉਂਦਾ ਹੈ, ਰੋਗ ਆਉਂਦੇ ਹਨ, ਪਰ ਇਹ ਕਾਮ, ਮੋਹ, ਹੰਕਾਰ, ਕ੍ਰੋਧ, ਇਹ ਨਹੀਂ ਕਦੀ ਬੁੱਢਾ ਹੋਇਆ। ਹੰਕਾਰ ਨਹੀਂ ਕਦੀ ਹੋਇਆ ਬੁੱਢਾ, ਹਉਮੈ ਨਹੀਂ ਹੋਇਆ। ਬਸ ਇਹੀ ਭਗਤਾਂ ਤੇ ਸੰਸਾਰੀਆਂ ਦਾ ਫਰਕ ਹੈ। ਸੋ ਬੇਨਤੀ ਹੈ, ਜੋ ਨੇੜੇ ਸਮਾਣਾ ਮੰਡੀ ਤੇ ਗੁਰੂ ਘਰ ਹੈ ਗੜ੍ਹੀ ਸਾਹਿਬ, ਜੋ ਹਰ ਸਾਲ ਦੀ ਤਰ੍ਹਾਂ ਇਹ ਵਿਸਾਖੀ ਦਾ ਜੋ ਵਿਸਾਖ ਮਹੀਨੇ ਦਾ ਆਗਮਨ ਵੀ ਹੁੰਦਾ ਹੈ। ਸੋ ਇਹ ਜੋ ਖਾਲਸਾ ਦਾ ਜਨਮ ਦਿਨ ਇਹ ਹਰ ਸਾਲ ਮਨਾਇਆ ਜਾਂਦਾ ਹੈ, ਅੰਮ੍ਰਿਤ ਸੰਚਾਰ ਹੁੰਦਾ ਹੈ। ਗੁਰੂ ਘਰ ਕਈ ਤਰ੍ਹਾਂ ਦੇ ਲੰਗਰ ਪਕਵਾਨ ਤਿਆਰ ਹੁੰਦੇ ਹਨ ਸੰਗਤਾਂ ਲਈ। ਠੀਕ ਹੈ, ਗਰੀਬ ਲਈ ਦੀਵਾਲੀ ਕਦੋਂ ਹੈ? ਅਮੀਰ ਵਾਸਤੇ ਤਾਂ ਹਮੇਸ਼ਾ ਹੀ ਦੀਵਾਲੀ ਹੈ। ਗਰੀਬ ਵੀ ਗੁਰੂ ਘਰ ਆਏ, 36 ਤਰ੍ਹਾਂ ਦੇ ਭੋਜਨ ਛਕੇ। ਇਹ ਪੰਥ ਨਿਰਾਲਾ ਬਣਾਇਆ ਹੈ। ਸੋ ਨਿਰਧਨ ਸਰਧਨ ਦੋਨੋਂ ਭਾਈ ਭਾਈ ਹਨ। ਸੋ ਕਹਿੰਦੇ ਸਭ ਤੋਂ ਦੁਖੀ ਕੌਣ ਹੈ? ਜੋ ਸਭ ਤੋਂ ਧਨੀ ਹੈ, ਉਹ ਦੁਖੀ ਹੈ। ਸੋ ਇੱਥੇ ਦੂਰੋਂ ਦੂਰੋਂ ਪਹਿਲਵਾਨ ਵੀ ਆਉਂਦੇ ਨੇ, ਆਪਣੀ ਇਹ ਤਨ ਦੀ ਤਾਕਤ ਦਾ ਪ੍ਰਦਰਸ਼ਨ ਕਰਦੇ ਹਨ, ਘੋਲ ਹੁੰਦੇ ਹਨ, ਕੁਸ਼ਤੀ ਹੁੰਦੀ ਹੈ, ਸੋ ਕਥਾ ਵਿਚਾਰ ਹੁੰਦੇ ਹਨ। ਇਹ ਮਨ ਨੂੰ ਸਮਝਣਾ ਪਏਗਾ, ਸਭ ਕੁਛ ਮਨ 'ਚ ਪਿਆ ਹੋਇਆ ਹੈ, ਅੰਦਰ ਹੀ ਸਾਡੇ ਝਗੜਾ ਹੈ। ਬਾਹਰ ਦੇ ਝਗੜੇ ਨਹੀਂ ਖਤਮ ਹੋਣੇ, ਜਦੋਂ ਅੰਦਰੋਂ ਝਗੜਾ ਖਤਮ ਕਰ ਲਏਗਾ, ਬਾਹਰ ਦੇ ਝਗੜੇ ਮਿੱਤਰਾ ਆਪਣੇ ਆਪ ਸਮਾਪਤ ਹੋ ਜਾਣਗੇ। ਇਹ ਦਾਸ ਦਾ ਪ੍ਰੈਕਟੀਕਲ ਹੈ, ਇਹ ਦਾਸ ਦੀ ਖੋਜ ਹੈ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਅਸੀਂ ਕਹਿੰਦੇ ਹਾਂ ਦੂਸਰੇ ਦੇ ਭਰੋਸੇ ਤੇ, ਦੂਸਰੇ ਤੇ ਵਿਸ਼ਵਾਸ ਤੇ, ਨਹੀਂ, ਇਹ ਦੂਸਰੀ ਉਹਦੀ ਮਾਇਆ ਹੈ, ਚਮਕ ਦਮਕ ਹੈ, ਸੱਚਾਈ ਇਹਦੇ ਪਿੱਛੇ ਹੋਰ ਹੈ। ਜਦੋਂ ਅੰਤ ਆਇਆ ਨਾ, ਜਦੋਂ ਕੋਈ ਦੁੱਖ ਆਇਆ, ਫਿਰ ਇਹ ਪਰਦਾ ਫਾਸ਼ ਹੋਣਾ ਹੈ। ਸਾਨੂੰ ਕੰਨਾਂ 'ਚ ਹਜ਼ਾਰਾਂ ਵਾਰੀ, ਅਰਬਾਂ ਵਾਰੀ ਸਾਡੇ ਕੰਨਾਂ 'ਚ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਕੀ ਪ੍ਰਾਪਤ ਕਰਨਾ ਹੈ ਦੇਹੀ 'ਚ ਮਿਲੇਗਾ ਜੀ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਾਡਾ ਗੁਰੂ ਕੌਣ ਹੈ? ਜੋ ਆਦਿ ਅੰਤ ਤੋਂ ਹੈ, ਜੋ ਪਹਿਲੀਆਂ ਸਦੀਆਂ ਤੋਂ ਹੈ। ਕਹਿੰਦੇ ਅਸੀਂ ਆਹੁੰਦੇ ਹਾਂ ਸਾਡਾ ਪੰਥ, ਸਾਡਾ ਧਰਮ ਵੱਡਾ ਸਾਰਿਆਂ ਨੂੰ। ਜੇ ਸਾਡਾ ਧਰਮ ਸਾਨੂੰ ਪਿਆਰਾ ਲੱਗਦਾ ਹੈ, ਦੂਸਰਿਆਂ ਨੂੰ ਆਪਣਾ ਧਰਮ ਮਜ਼ਹਬ ਪਿਆਰਾ ਲੱਗਦਾ ਹੈ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਇਹ ਜੀ ਹਿੰਦੂ ਜੀ, ਇਹ ਮੁਸਲਮਾਨ ਜੀ, ਇਹ ਸਿੱਖ ਜੀ, ਈਸਾਈ ਜੀ, ਨਹੀਂ, ਇਹ ਝਗੜੇ ਛੱਡ ਕੇ ਇੱਕੋ ਹੈ ਭਾਈ, ਇੱਕੋ ਹੈ। ਉਹ ਸਾਰੇ ਪਸਰਿਆ ਹੋਇਆ। ਕਹਿੰਦੇ ਇੱਕ ਪੱਤਾ ਕਿਵੇਂ ਆ ਪਰਮੇਸ਼ਰ? ਜਦੋਂ ਉਹਦੇ ਵਿੱਚ ਕਿਰਨਾਂ ਆਈਆਂ ਹਨ, ਸੂਰਜ ਚੜ੍ਹਿਆ ਹੈ, ਉਦੇ ਹੋਇਆ ਹੈ, ਉਹਦੀਆਂ ਕਿਰਨਾਂ ਆ ਰਹੀਆਂ ਹਨ। ਇਹ ਅਮੀਰੀ ਗਰੀਬੀ ਦਾ ਕੋਈ ਕਰਦਾ ਹੈ ਵਿਤਕਰਾ ਸੂਰਜ? ਨਹੀਂ। ਹਵਾ ਕਰਦੀ ਕਿਸੇ ਨਾਲ? ਨਹੀਂ।
ਪਾਣੀ ਕਿਸੇ ਨਾਲ ਕਰਦਾ? ਉਹਦਾ ਸੁਭਾਅ ਹੈ ਨਿਰਮਲ, ਨਿਰਮਲ ਕਰਦਾ ਹੈ। ਅਸੀਂ ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ, ਤਨ ਦਾ ਦੁੱਖ ਚੱਲੇਗਾ ਮਿੱਤਰਾ। ਮਨ ਦੇ ਰੋਗ ਹੋਰ ਹਨ, ਮਨ ਦੀ ਖੁਰਾਕ ਹੋਰ ਹੈ। ਇਹਦਾ ਸਿਮਰਨ ਹੈ, ਇਹਦਾ ਜਪ ਹੈ, ਜਾਪ ਹੈ ਇਹਦੀ ਖੁਰਾਕ, ਇਹਦਾ ਕੀਰਤਨ ਹੈ ਰੂਹ ਦੀ ਖੁਰਾਕ। ਸੋ ਜਪ ਕਰਨਾ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ। ਸਮਝ ਆ ਗਈ? ਨਹੀਂ, ਸਮਝ ਆ ਗਈ ਕਿੰਨੀ ਕੁ? ਸਮਝ ਆ ਗਈ ਭੋਜਨ ਕਿੰਨੇ ਤਿਆਰ ਕੀਤਾ ਹੈ, ਇਹ ਸਮਝ ਆ ਗਈ। ਫਿਰ ਸਮਝ ਆ ਗਈ ਭੋਜਨ 'ਚ ਕਿਹੜੇ ਕਿਹੜੇ ਪਦਾਰਥ ਬਣੇ ਹਨ। ਇਹ ਸਲਾਦ ਹੈ, ਖੀਰਾ ਹੈ, ਟਮਾਟਰ ਹੈ, ਸੋ ਮੂਲੀ ਹੈ, ਇਹ ਦੋ ਤਰ੍ਹਾਂ ਦੀਆਂ ਸਬਜ਼ੀਆਂ ਹਨ, ਰਾਇਤਾ ਹੈ, ਵਿੱਚ ਦਹੀਂ ਹੈ, ਸੋ ਦੋ ਤਰ੍ਹਾਂ ਦੀਆਂ ਪ੍ਰਸ਼ਾਦੇ ਹਨ, ਮਿੱਸੇ ਪ੍ਰਸ਼ਾਦੇ ਹਨ। ਸੋ ਇਹ ਪਤਾ ਲੱਗ ਗਿਆ ਇਹ ਖੀਰ ਹੈ, ਇਹ ਕੜਾਹ ਪ੍ਰਸ਼ਾਦ ਹੈ, ਜਲੇਬੀ ਹੈ। ਪਤਾ ਲੱਗ ਗਿਆ ਭੋਜਨ ਕਿੰਨੇ ਬਣਾਇਆ, ਮੇਰੀ ਮਾਤਾ ਬਣਾਇਆ, ਮੇਰੀ ਦਾਦੀ ਬਣਾਇਆ, ਮੇਰੀ ਪਤਨੀ ਬਣਾਇਆ, ਮੇਰੀ ਧੀ ਨੇ ਬਣਾਇਆ। ਇਹ ਪਤਾ ਲੱਗ ਗਿਆ ਭੋਜਨ ਕਿੰਨੇ ਬਣਾਇਆ। ਫਿਰ ਪਤਾ ਲੱਗ ਗਿਆ ਭੋਜਨ 'ਚ ਕੀ ਕੀ ਹੈ। ਠੀਕ ਹੈ, ਗਿਆਨ ਹੋ ਜਾਣਾ, ਜਿਵੇਂ ਅਸੀਂ ਪਾਠੀ ਬਹੁਤ ਪਾਠ ਕਰ ਲੈਂਦੇ ਹਾਂ। ਨਹੀਂ, ਜਿੰਨਾ ਚਿਰ ਮਿੱਤਰਾ ਖਾਂਦਾ ਨਹੀਂ, ਅਮਲੀ ਜੀਵਨ ਜੀਂਦਾ ਨਹੀਂ, ਨਹੀਂ ਇਹਦੀ ਹੱਡੀ, ਮਾਸ, ਖੂਨ, ਸੈੱਲ ਬਣਨੇ, ਸਰੀਰ ਦੀ ਤਾਕਤ ਨਹੀਂ ਬਣਨੀ। ਜੋ ਅਸੀਂ ਲੰਗਰ ਛਕਿਆ, ਉਹਦਾ ਇਹ ਸਰੀਰ ਹੀ ਬਣਿਆ ਹੈ, ਬਾਕੀ ਵਿਸ਼ਟਾ 'ਚ ਗਿਆ। ਸੋ ਥੋੜ੍ਹਾ ਜਿਹਾ ਜੂਸ ਲੱਗਦਾ ਹੈ, ਜਿਵੇਂ ਪੇਟ 'ਚ ਹੁੰਦੇ ਆ ਬੱਚਾ, ਇਹ ਨਾੜੂਏ ਰਾਹੀਂ, ਧੁੰਨੀ ਰਾਹੀਂ ਖੁਰਾਕ ਮਿਲਦੀ ਹੈ। ਇੱਥੇ ਹੀ ਹਨ ਆਗਿਆ ਚੱਕਰ, ਇਹ ਖੋਲ੍ਹਣਾ ਪਏਗਾ। ਧੁੰਨੀ ਤੋਂ ਧੁਰ ਕੀ ਬਾਣੀ ਆਈ, ਇਹ ਧੁੰਨੀ ਤੋਂ ਹੀ ਆਈ ਹੈ। ਇੱਥੇ ਧੁਨ ਵੱਜੇਗੀ, ਚੋਟ ਵੱਜੇਗੀ, ਸ਼ਬਦ ਦੀ ਆਵਾਜ਼ ਆਏਗੀ। ਅਨਹਦ ਆਵਾਜ਼ ਵਿਰਲੇ ਨੂੰ ਸਮਝ ਆਉਣਗੇ, ਤੁਰੀ ਅਵਸਥਾ ਵਾਲਾ ਹੈ। ਰਜੋ, ਤਮੋ, ਸਤੋ, ਇਹ ਤਿੰਨਾਂ ਪੰਡਾਂ ਤੋਂ ਚੌਥੀ ਪੰਡ ਚੁੱਕਣੀ ਪਏਗੀ। ਸੋ ਇਹ ਭੋਜਨ ਪਤਾ ਲੱਗ ਗਿਆ ਕਿੰਨੇ ਬਣਾਇਆ ਹੈ, ਕੀ ਕੀ ਬਣਿਆ ਹੈ, ਗਿਆਨ ਹੋ ਗਿਆ, ਗੁਰਬਾਣੀ ਦੇ ਆਹ ਅਰਥ ਹਨ। ਨਹੀਂ, ਜਿੰਨਾ ਚਿਰ ਮਨ ਮੱਜੇ ਦਾ ਮੇਲਾ ਹੈ, ਮਨ ਨੂੰ ਵਜਾਣਾ ਪਏਗਾ। ਸੋ ਇਹਨੂੰ ਕਾਬੂ ਕਰਨਾ ਪਏਗਾ।
ਸੰਤਾਂ ਤੇ ਸੰਸਾਰੀਆਂ ਦਾ ਕੀ ਫਰਕ ਹੈ, ਭਗਤਾਂ ਤੇ? ਸੋ ਉਹਨਾਂ ਦਾ ਵੀ ਮਨ ਕਾਮ, ਕ੍ਰੋਧ, ਹੰਕਾਰ ਤੰਗ ਕਰਦਾ ਹੈ ਅੰਦਰੋਂ, ਉਹਨਾਂ ਕਾਬੂ ਕੀਤਾ ਹੈ। ਉਹ ਸਾਰੇ ਸੰਸਾਰ ਨੂੰ ਇੱਕ ਅੱਖ ਨਾਲ ਵੇਖਦੇ ਹਨ, ਇੱਕੋ ਜਿਹਾ ਸੋਚਦੇ ਹਨ, ਗਰੀਬੀ ਅਮੀਰੀ 'ਚ, ਦੁੱਖ ਸੁੱਖ 'ਚ, ਇਹ ਨਰਕ ਸੁਰਗ 'ਚ। ਨਰਕ ਕੀ ਹੈ? ਨਰਕ ਦੁੱਖ ਹੈ, ਸਵਰਗ ਇਹ ਸੁੱਖ ਹੈ। ਸੋ ਬਾਹਰੋਂ ਵਿਗਿਆਨ ਨੇ, ਸਾਇੰਸ ਨੇ ਵੱਡਾ ਕਰਤਾ, ਕਿੰਨਾ ਚਿਰ ਸੁੱਖ ਹੈ? ਥੋੜ੍ਹਾ ਚਿਰ। ਕਹਿੰਦੇ ਜਿੰਨਾ ਧਨੀ, ਜਿੰਨਾ ਮਾਇਆਵਾਨ, ਓਨਾ ਚਿੰਤਾਵਾਨ। ਨਹੀਂ, ਚਿੰਤਾ 'ਚ ਹੀ ਹੈ, ਕਿੱਥੋਂ ਬਚਣਾ ਹੈ ਟੈਕਸ ਤੋਂ, ਕਿੱਥੋਂ ਬਾਜ ਵਾਂਗੂ ਅਸੀਂ ਨਿਗਾਹ ਰੱਖਦੇ ਆ। ਇਹ ਨਦਰੀ ਦੀ ਗੱਲ ਹੈ ਜੀ, ਨਦਰੀ ਦਿਸੇਗਾ ਜੀ। ਅੰਦਰ ਇੱਕ ਸੂਖਮ ਸਰੀਰ ਹੈ, ਉਹਦੀ ਖੁਰਾਕ ਹੋਰ ਹੈ। ਆਤਮਾ ਤਨ ਵਰਗਾ ਤਨ ਨਹੀਂ, ਮਨ ਵਰਗਾ ਮਨ ਨਹੀਂ। ਠੀਕ ਹੈ, ਮਨ ਕਿਤੇ ਦੋ ਹੋ ਸਕਦੇ ਹਨ, ਪਰ ਅੰਗੂਠੇ ਵਰਗਾ ਅੰਗੂਠਾ ਨਹੀਂ, ਦਾਣੇ ਵਰਗਾ ਦਾਣਾ ਨਹੀਂ, ਪੱਤੇ ਵਰਗਾ ਪੱਤਾ ਨਹੀਂ, ਉਹ ਨਿੱਤ ਨਵਾਂ ਹੈ। ਸੋ ਆਤਮਾ ਵਰਗੀ ਆਤਮਾ ਹਨ, ਆਤਮਾ ਨੇ ਪਰਮਾਤਮਾ ਨਾਲ ਮਿਲਣਾ ਹੈ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ, ਖਸਮ ਹੈ, ਸੱਚ ਹੈ। ਸੱਚ ਦਾ ਪੱਲਾ ਫੜਨਾ ਪਏਗਾ, ਜੋ ਸਭ ਤੋਂ ਔਖਾ ਹੈ ਜੀ। ਸੱਚ ਬੋਲਣਾ ਇਹੀ ਭਗਤੀ ਹੈ ਜੀ। ਅਗਲਾ ਸਸਪੈਂਡ ਕਰਦਾ ਹੈ, ਘਰ ਭੇਜਦਾ ਹੈ ਸੱਚ ਬੋਲਿਆ। ਦੂਸਰੇ ਪਾਸੇ ਬਹੁਤ ਭੀੜ ਹੈ, ਸੋ ਯੂ ਟਰਨ ਕਰਨੀ ਪਏਗੀ। ਇੱਕ ਲੱਤ ਗੁਰੂ ਨੇ ਇੱਕ ਪੈਰ ਧਰਾ ਦੇਣਾ ਹੈ, ਦੂਸਰਾ ਪੈਰ ਤੂੰ ਚੁੱਕਣਾ ਹੈ। ਅੱਗੇ ਸੱਚਖੰਡ ਹੈ, ਯੂ ਟਰਨ ਕਰਨਾ ਪਏਗਾ, ਵਿਗਾਸ ਜਾਣਾ ਪਏਗਾ, ਖੇੜੇ 'ਚ, ਖੁਸ਼ੀ 'ਚ। ਇਹ ਦੁੱਖ ਸੁੱਖ ਚੱਲਦੇ ਰਹਿਣੇ ਹਨ ਜੀ, ਸੰਸਾਰ ਚੱਲਦਾ ਰਹਿਣਾ ਹੈ ਜੀ। ਦੋਹਤਰਾ ਪੋਤਰਾ ਆਇਆ, ਦਾਦਾ ਨਾਨਾ ਗਿਆ, ਚੱਲ ਬਸਿਆ, ਰੁਖਸਤ ਹੋ ਗਿਆ, ਚਲਾਣਾ ਕਰ ਗਿਆ। ਇਹ ਉਹਦਾ ਖੇਲ ਹੈ ਜੀ। ਅਸੀਂ ਗੱਡੇ ਹੋਏ ਹਾਂ, ਗੱਡਿਆ ਹੋਇਆ ਰੁੱਖ ਵੱਧਦਾ ਹੈ। ਕਿੰਨਾ ਵੱਧਦਾ ਹੈ? ਜਿੰਨੀ ਬੀਜ 'ਚ ਤਾਕਤ ਪਾਤੀ, ਜਿੰਨੇ ਗੁਣ ਪਾਤੇ। ਆਕਾਸ਼ ਨੂੰ ਤੇ ਨਹੀਂ ਲੱਗ ਜਾਣਾ? ਨਹੀਂ। ਸੋ ਇਹ ਸੂਰਜ ਕਿਸੇ ਨਾਲ ਕਰਦਾ ਹੈ ਮੇਰ ਤੇਰ? ਨਹੀਂ। ਇਹ ਪਾਣੀ ਮੇਰ ਤੇਰ ਕਰਦਾ? ਨਹੀਂ। ਹਵਾ ਮੇਰ ਤੇਰ ਕਰਦੀ ਹੈ? ਨਹੀਂ। ਕੁਦਰਤ ਮੇਰ ਤੇਰ ਕਰਦੀ ਹੈ? ਨਹੀਂ। ਸੋ ਇਹ ਮੇਰ ਤੇਰ ਛੱਡ ਕੇ, ਹੰਕਾਰ ਛੱਡ ਕੇ, ਮਨ ਨੂੰ ਉਲਟਾ ਕਰਨਾ ਪਏਗਾ, ਨਾਮ ਬਣਾਉਣਾ ਪਏਗਾ। ਅਸੀਂ ਬੰਦੇ ਹਾਂ, ਆਪਣਾ ਨਾਮ ਖਰਾਬ ਨਹੀਂ ਕਰਨਾ ਜੀ। ਅਸੀਂ ਭੁੱਲੇ ਹੋਏ ਹਾਂ, ਗੁਆਚੀ ਚੀਜ਼ ਲੱਭੇ ਨਾ ਲੱਭੇ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਗੁਣ ਗਾਉਣਾ ਕੀ ਹੈ, ਉਹਨੂੰ ਸਮਝਣਾ।
ਫਿਰ ਜੁੜਨਾ, ਧਿਆਨ 'ਚ ਜਾਣਾ ਪਏਗਾ, ਜੋ ਚੌਥੇ ਪਦ ਦਾ ਹੈ ਗਿਆਨ। ਸਮਝ ਆ ਗਈ? ਨਹੀਂ, ਸਮਝ ਤੋਂ ਅੱਗੇ ਗਿਆਨ ਨੂੰ ਧਿਆਨ 'ਚ ਬਦਲਣਾ ਪਏਗਾ। ਗਿਆਨ ਹੋ ਜਾਣਾ, ਜੇ ਡਾਕਟਰ ਨੂੰ ਗਿਆਨ ਹੋ ਗਿਆ ਸਰੀਰ ਦਾ ਬਹੁਤ ਮਾਹਰ ਹੈ, ਸਰਜਰੀ ਬਹੁਤ ਸੋਹਣੀ ਕਰਦਾ ਹੈ, ਜੇ ਇਹ ਪੁਰਜੇ ਵੇਚੀ ਜਾਏ, ਅੱਖਾਂ ਵੇਚੀ ਜਾਏ, ਕਿਡਨੀਆਂ ਵੇਚੀ ਜਾਏ ਕੱਢ ਕੱਢ, ਨਹੀਂ। ਸੋ ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣਨਾ ਹੈ ਜੀ, ਕਿਸੇ ਵਾਸਤੇ ਗਿਆਨ ਨਹੀਂ ਜੀ। ਜੇ ਕਿਸੇ ਗਿਆਨ ਲੈਣਾ ਹੈ, ਠੀਕ ਹੈ ਜੀ। ਸੋ ਆਜੋ, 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 ਖੁਸ਼ੀ ਦੇਵਾਂ, ਆਨੰਦ ਦੇਵਾਂ, ਨਹੀਂ। ਗਾਹਕ ਤੋਂ ਬਿਨਾਂ ਸੌਦਾ ਵੇਚਣਾ ਬੇਕਾਰ ਹੈ। ਅਸੀਂ ਸਾਰੇ ਗਾਹਕ ਹਾਂ ਜੀ। ਪਰਮੇਸ਼ਰ ਨੇ ਬੀਜ ਰੂਪ ਦਿੱਤਾ ਹੋਇਆ ਹੈ, ਸਾਰਿਆਂ ਨੂੰ ਆਜ਼ਾਦੀ ਦਾ ਠੱਪਾ ਲਾਇਆ ਹੈ। ਕੀ ਸਰੀਰ 'ਚ ਬੀਜਣਾ ਹੈ, ਕੀ ਧਰਤੀ 'ਚ ਬੀਜਣਾ ਹੈ, ਉਹੀ ਉੱਗੇਗਾ, ਵਧੇ ਫੁੱਲੇਗਾ ਜੀ। ਗਲਤੀ, ਕੋਈ ਵੀ ਗਲਤੀ ਮਾਫ ਨਹੀਂ ਹੋਣੀ ਜੀ। ਮਨ ਦੀ ਗਲਤੀ ਮਨ ਹੀ ਜਾਣਦਾ ਹੈ। ਮਨ ਜਿਹਦਾ ਦੋਸਤ ਬਣ ਗਿਆ, ਉਹਨੂੰ ਦੋਸਤ ਲੱਭਣ ਦੀ ਲੋੜ। ਮਨ ਜਿਹਦਾ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਨਹੀਂ ਲੋੜ। ਅੰਦਰ ਹਨ ਭੰਡਾਰੇ ਸਾਰੇ ਜੀ, ਅੰਦਰੋਂ ਹੀ ਖੋਜਣਾ ਪਏਗਾ ਹਰ ਰੋਜ਼, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਇਉਂ ਕਹਿ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੀ ਤਾਕਤ ਨੂੰ ਸਮਝ, ਬੰਦਾ ਆਈ ਤੇ ਆਜੇ ਬਹੁਤ ਕੁਝ ਕਰ ਸਕਦਾ ਹੈ ਜੀ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746।